ਅੱਜ ਤੋਂ ਹੁਣ ਤੋਂ ਇਸ ਤੋਂ ਬਾਅਦ ਰਿਸੈਸ ਤੋਂ ਬਾਅਦ ਉਹਨਾਂ ਦੀ ਹਾਂਜੀ।
ਕਰਦੀ ਹਾਂ, ਜਿਹਨੇ ਵੀ ਬੋਲਣਾ, ਕਿ ਮੈਂ ਕਦੇ ਨਸ਼ੇ ਨਹੀਂ ਕਰਾਂਗਾ ਜਾਂ ਕਰਾਂਗੀ ਨਹੀਂ। ਇਹ ਵੀ ਪ੍ਰਣ ਕਰਦਾ ਹਾਂ ਕਿ ਨਸ਼ਿਆਂ ਵਿਰੁੱਧ ਸੰਘਰਸ਼ ਵਿੱਚ ਆਪਣੀ ਆਵਾਜ਼ ਰੱਖਾਂਗਾ, ਬੁਲੰਦ ਰੱਖਾਂਗਾ, ਬੁਲੰਦ ਰੱਖਾਂਗਾ ਅਤੇ ਆਸ ਪਾਸ ਜੋ ਨੇਬਰਹੁੱਡ ਹੈ, ਜੇਕਰ ਕੋਈ ਨਸ਼ੇ ਦੀ ਗ੍ਰਿਫਤ ਵਿੱਚ ਹੈ ਤਾਂ ਉਸ ਨੂੰ ਨਸ਼ਾ ਤਿਆਗਣ ਲਈ ਪ੍ਰੇਰਿਤ ਕਰਾਂਗਾ ਜਾਂ ਠੀਕ ਹੈ। ਹੁਣ ਇਹਦੇ ਨਾਲ ਅਡਿੱਗ ਰਹਿਣਾ ਆਪਾਂ ਸਾਰਿਆਂ ਨੇ। ਤੇ ਤੁਹਾਨੂੰ ਤਾਂ ਹੁਣ ਡਾਕਟਰ ਸਾਹਿਬ ਆਏ ਨੇ, ਬਾਕੀ ਕਿਸੇ ਦੀ ਲੋੜ ਨਹੀਂ ਸੀ, ਹਨਾ, ਕਿਉਂਕਿ ਡਾਕਟਰ ਸਾਹਿਬ ਤੁਹਾਡੇ ਸਕੂਲ ਦੇ।
ਇਹ ਮਾਨਯੋਗ ਸੈਂਸਰ ਅਤੇ ਹੈਲਥ ਡਿਪਾਰਟਮੈਂਟ ਵੱਲੋਂ ਇਕੱਠਾ ਇੱਕ ਜੁਆਇੰਟ ਵੈਂਚਰ ਕੀਤਾ ਗਿਆ ਅਤੇ ਸਰਕਾਰ ਵੀ ਇਹਦੇ ਵਿਰੁੱਧ ਕਾਫੀ ਨਸ਼ੇ ਦੇ ਵਿਰੁੱਧ ਕਾਫੀ ਲੱਗੀ ਹੋਈ ਹੈ ਅਤੇ ਬੜਾ ਅੱਛਾ ਰਿਜ਼ਲਟ ਆ ਰਿਹਾ। ਹੁਣ ਸਾਡੇ ਜਿਵੇਂ ਸਿਵਲ ਹਸਪਤਾਲ ਮਲੋਟ ਵੀ ਇਸ ਵਕਤ ਸਤਾਈ ਪੇਸ਼ੈਂਟ ਸਾਡੇ ਕੋਲ ਦਾਖਲ ਹੈ ਅਤੇ ਸਾਰੇ ਪਾਸੇ ਹੀ ਗਿੱਦੜਬਾਹਾ, ਮੁਕਤਸਰ ਸਿਵਲ ਹਸਪਤਾਲ 'ਚ ਸਾਡੇ ਕੋਲ ਕਾਫੀ ਪੇਸ਼ੈਂਟ ਦਾਖਲ ਹੋ ਰਹੇ ਹੈ ਅਤੇ ਅਤੇ ਅਸੀਂ ਇਸ ਵਾਲੇ ਪਾਸੇ ਬੜੇ ਇਹ ਜ਼ਿਆਦਾ ਕਰ ਰਹੇ ਹਾਂ ਜੀ, ਕਿੱਦਾਂ ਵੱਧ ਤੋਂ ਵੱਧ ਲੋਕ ਛੱਡ ਕੇ ਜਾਣ ਤਾਂ ਕਿ ਇਹ ਇੱਕ ਨਵਾਂ ਸਮਾਜ ਬਣੇ।
ਪੰਜਾਬ ਸਰਕਾਰ ਦਾ ਟੀਚਾ।
ਆਪਣਾ ਮੇਨ ਏਮ ਹੈ ਹਾਰ ਹਾਰਮ ਰਿਡਕਸ਼ਨ। ਹੁਣ ਲੋਕੀ ਜਿਵੇਂ ਜਿਹੜਾ ਸਾਡਾ ਮੇਨ ਸਾਡਾ ਫਸਟ ਫੋਕਸ ਹੈ, ਜਿਹੜਾ ਚਿੱਟਾ ਲਾਉਂਦੇ ਹੈ, ਉਹਨੂੰ ਅਸੀਂ ਕਿਤੇ ਕਨਵਰਟ ਕਰ ਰਹੇ ਹਾਂ ਕਿ ਉਹਨਾਂ ਨੂੰ ਪੂਰਾ ਨਸ਼ਾ ਵੀ ਛੁਡਾ ਰਹੇ ਹਾਂ ਅਤੇ ਕਿਸੇ ਨੂੰ ਅਸੀਂ ਬਿਊਪਰੀਨੋਰਫਿਨ 'ਤੇ ਵੀ ਪਾ ਰਹੇ ਹਾਂ, ਤਾਂ ਕਿ ਜਿਹੜੇ ਕਿਤੇ ਕਿਉਂਕਿ ਸਾਡੇ ਦੇਖਣ 'ਚ ਆਇਆ ਕਿ ਬਹੁਤ ਜ਼ਿਆਦਾ ਕੇਸਿਸ ਐਚ I ਵੀ ਦੇ ਵਗੈਰਾ ਪੋਜ਼ੀਟਿਵ ਹੈ, ਹੈਪੇਟਾਈਟਸ ਬੀ ਸੀ ਦੇ, ਲੇਕਿਨ ਕਿੱਦਾਂ ਮਤਲਬ ਕਿ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਬਿਲਕੁਲ ਹੀ ਨਸ਼ਾ ਛੁਡਾਈਏ ਅਤੇ ਇਹ 'ਚ ਅਸੀਂ ਸਕਸੈਸਫੁਲ ਵੀ ਹੋ ਰਹੇ ਹਾਂ।
ਤੇ ਮੈਂ ਇਹੀ ਕਹਿਣਾ ਚਾਹੂੰਗਾ, ਕਿਉਂਕਿ ਅਸੀਂ ਰੋਜ਼ ਕੋਰਟ ਦੇ ਵਿੱਚ ਅਤੇ ਅਖਬਾਰਾਂ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਅਸੀਂ ਰੋਜ਼ ਦੇਖਦੇ ਹਾਂ ਕਿ ਜਿਹੜੀ ਨਸ਼ੇ ਦੀ ਸਮਾਜਿਕ ਪ੍ਰੋਬਲਮ ਹੈ, ਇਹ ਦਿਨ ਪ੍ਰਤੀ ਦਿਨ ਬਹੁਤ ਵੱਧ ਰਹੀ ਹੈ। ਅਤੇ ਉਸੇ ਦੇ ਸੰਬੰਧ ਦੇ ਵਿੱਚ ਚਾਹੇ ਉਹ ਤੰਬਾਕੂ ਦਾ, ਚਾਹੇ ਦੂਸਰੇ ਨਸ਼ੇ ਨੇ ਜਿਹੜੇ ਕਿ ਸਰੀਰ ਅਤੇ ਦਿਮਾਗ ਆਦਮੀ ਦਾ ਖਾ ਰਹੇ ਨੇ, ਚਾਹੇ ਉਹ ਔਰਤ ਹੈ, ਚਾਹੇ ਕੋਈ ਮੇਲ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਇਸ ਅਕਾਲ ਅਕੈਡਮੀ ਸ਼੍ਰੀ ਮੁਕਤਸਰ ਸਾਹਿਬ ਵਿੱਚ ਅੱਜ ਇਕੱਠੇ ਹੋਏ ਹਾਂ। ਇੱਥੇ ਸਟਾਫ ਦਾ, ਚਾਹੇ ਪ੍ਰਿੰਸੀਪਲ ਸਾਹਿਬ ਸੀ, ਚਾਹੇ ਦੂਸਰੇ ਟੀਚਰ ਸਾਹਿਬਾਨ ਸੀ, ਬਾਕੀ ਸਟਾਫ ਸੀਗਾ ਇਹਨਾਂ ਦਾ, ਪ੍ਰੈਸ ਕੰਨੀਓਂ ਸਾਨੂੰ ਬੜਾ ਸਹਿਯੋਗ ਸੀ ਤੇ ਬੱਚਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਪ੍ਰਣ ਲਿੱਤਾ ਕਿ ਅਸੀਂ ਆਪ ਤੇ ਸਾਡੇ ਆਸ-ਪਾਸ ਅਸੀਂ ਕਿਸੇ ਨੂੰ ਵੀ ਜੋ ਨਸ਼ਾ ਕਰਨ ਨਹੀਂ ਦੇਵਾਂਗੇ, ਜੇ ਕੋਈ ਕਰੂਗਾ ਤਾਂ ਉਹਨੂੰ ਰੋਕਾਂਗੇ।
ਅੱਜ ਬੱਚਿਆਂ ਨੂੰ ਸਹੁੰ ਵੀ ਚੁਕਾਈ ਗਈ ਕਿ ਅ, ਜਿਹੜਾ ਸਾਡੇ ਸਮਾਜ ਨੂੰ ਨਸ਼ਾ ਮੁਕਤ ਕਰਨਾ।
ਬੱਚਿਆਂ ਨੇ ਇਹੀ ਪ੍ਰਣ ਲਿੱਤਾ ਵੀ ਅਸੀਂ ਜ਼ਿੰਦਗੀ ਭਰ ਨਸ਼ੇ ਤੋਂ ਦੂਰ ਰਹਾਂਗੇ ਤੇ ਆਪਣੇ ਪਰਿਵਾਰ ਨੂੰ, ਆਪਣੇ ਆਂਢ ਗੁਆਂਢ ਨੂੰ, ਆਪਣੇ ਭੈਣ ਭਰਾਵਾਂ ਨੂੰ ਨਸ਼ੇ ਤੋਂ ਦੂਰ ਰੱਖਾਂਗੇ।
Okay, thank you.